ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਨਾਲੀਆਂ ਜਿਹੜੀਆਂ ਆ ਬਲੌਕ ਪਈਆਂ ਨੇ ਮੁਹੱਲਾ ਰਹਿਮਾਨਪੁਰਾ ਵਿਖੇ। ਸੋ ਅ, ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸਾਡੇ ਚੈਨਲ VISHAV BHARAT TV ਰਾਹੀਂ। ਅ, ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਮੁਹੱਲਾ ਨਿਵਾਸੀ ਨੇ ਉਹ ਆਪੇ ਹੀ ਡੰਡਾ ਲੈ ਕੇ ਬਾਂਸ ਦੇ ਨਾਲ ਜਿਹੜਾ ਆ ਅ, ਪਾਈਪਾਂ ਨੂੰ ਕਿਤੇ ਨਾ ਕਿਤੇ ਅ, ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਗੱਲਬਾਤ ਕਰਦੇ ਹੈਗੇ ਆ। ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਨਾਲੀ ਓਵਰਫਲੋ ਹੋ ਕੇ ਅੱਗੇ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਸੋ ਪਾਣੀ ਨਿਕਾਸ ਵਾਸਤੇ ਸਾਰੀਆਂ ਨਾਲੀਆਂ ਬਲੌਕ ਪਈਆਂ ਨੇ ਤੇ ਰਿਵਰਸ ਬੈਕ ਮਾਰ ਰਿਹਾ ਸੀਵਰੇਜ। ਸੋ ਘਰ ਦੇ ਅੰਦਰ ਤੱਕ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿ ਪਾਣੀ ਜਿਹੜਾ ਹੈ ਘਰ ਦੇ ਵਿੱਚ ਜਾ ਵੜਿਆ ਹੈ, ਅ, ਜੋ ਕਿ ਹਜੇ ਕੋਈ ਬਰਸਾਤ ਨਹੀਂ ਹੈ ਤੇ ਅ, ਤੁਸੀਂ ਦੇਖ ਸਕਦੇ ਹੋ ਬਰਸਾਤ ਦੇ ਵਿੱਚ ਕੀ ਹਾਲ ਹੋ ਸਕਦਾ ਹੈਗਾ ਆ। ਤੁਸੀਂ ਇਹ ਸਾ- ਸਾਰੀਆਂ ਤਸਵੀਰਾਂ ਜੋ ਹੈ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਸਕਦੇ ਹੋ, ਅ, ਕਿਉਂਕਿ ਇਹ ਜੋ ਮ, ਸੜਕ ਦਾ ਟੋਟਾ ਜੋ ਬਚਿਆ ਹੈਗਾ ਆ ਵੀ ਬਣਿਆ ਨਹੀਂ, ਇਹ ਇਹ ਕਿਤੇ ਨਾ ਕਿਤੇ ਅ, ਤੁਸੀਂ ਦੇਖ ਸਕਦੇ ਹੋ ਕਿ ਅ, ਕੋਈ ਵੀ ਘਟਨਾ ਜਿਹੜੀ ਆ ਹੋ ਸਕਦੀ ਹੈਗੀ ਆ। ਤੁਸੀਂ ਇਹ ਤਸਵੀਰਾਂ ਜਿਹੜੀਆਂ ਆ ਤੁਸੀਂ ਦੇਖ ਰਹੇ ਹੋ ਅ, ਸਾਹਮਣੇ, ਕਿਉਂਕਿ ਜਦੋਂ ਬਲੌਕ ਹੁੰਦਾ ਹੈਗਾ ਕਿਤੇ ਨਾ ਕਿਤੇ ਅ, ਪਾਣੀ ਬੈਕ ਮਾਰਦਾ, ਸੀਵਰੇਜ ਦਾ ਹੋਵੇ ਚਾਹੇ ਉਹ ਅ, ਨਾਲੀਆਂ ਹੋਣ, ਤੇ ਤੁਸੀਂ ਇਹ ਦੇਖ ਸਕਦੇ ਹੋ ਕਿਤੇ ਅ, ਜਿਹੜਾ ਆ ਬਲੋਕੇਜ ਜਿਹੜੀ ਆ ਸੀਵਰੇਜ ਦੀ ਹੋ ਚੁੱਕੀ ਹੈਗੀ ਆ। ਸੋ ਮੁਹੱਲਾ ਨਿਵਾਸੀਆਂ ਨੂੰ ਬੜੀ ਦਿੱਕਤ ਆ ਰਹੀ ਹੈ ਕਿਉਂਕਿ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣੇ ਆਪ ਹੀ ਇਹ ਸਾਰਾ ਕੰਮ ਜੋ ਹੈ ਕਰ ਰਹੇ ਨੇ। ਸੋ ਜੋ ਕਿ ਮਿਊਨਿਸਪਲ ਕਮੇਟੀ ਵੱਲੋਂ ਕਰਨਾ ਚਾਹੀਦਾ ਹੈਗਾ ਆ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅਸੀਂ ਖੜੇ ਹੈਗੇ ਹਾਂ ਮੁਹੱਲਾ ਰਹਿਮਾਨਪੁਰਾ, ਜਿੱਥੇ ਕਿ ਮੁਹੱਲਾ ਵਾਸੀਆਂ ਦੀ ਪ੍ਰੋਬਲਮ ਜਿਹੜੀ ਆ ਅ, ਕਾਫੀ ਵੱਧ ਚੁੱਕੀ ਹੈਗੀ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਅਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹਾਂ ਕਿ ਬਰਸਾਤ ਦੇ ਵਿੱਚ ਤਾਂ ਚਲੋ ਮੰਨਦੇ ਹਾਂ ਕਿ ਬਾਰਿਸ਼ ਦੇ ਕਰਕੇ ਪਾਣੀ ਕਾਫੀ ਜ਼ਿਆਦਾ ਹੋ ਜਾਂਦਾ। ਇੱਥੇ ਤਾਂ ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸੁੱਕਾ ਪਿਆ ਬਿਲਕੁਲ, ਲੇਕਿਨ ਕੀ ਆ ਨਾਲੀਆਂ ਦਾ ਜਿਹੜੀ ਆ ਬਲੋਕੇਜ, ਸੀਵਰੇਜ ਦੀ ਬਲੋਕੇਜ ਇਹ ਤਕਰੀਬਨ ਸਾਰੀ ਧੁਰ ਤੱਕ ਹੈਗੀ ਆ। ਸੋ ਗੱਲਬਾਤ ਕਰਦੇ ਆ ਕੀ ਗੱਲਬਾਤ ਹੈਗੀ ਆ। ਹਾਂਜੀ,
ਗੱਲਬਾਤ ਆ ਹੈਗੀ ਕਿ ਇੱਥੇ ਨਾਲੀ ਪਾ- ਨਾਲੀ 'ਚ ਪਾਣੀ ਭਰਦਾ ਆ। ਇੱਥੇ ਕੋਈ ਸਾਫ਼ ਕਰਨ ਨਹੀਂ ਆਂਦਾ ਹੈਗਾ।
ਤੁਹਾਡਾ ਸ਼ੁਭ ਨਾਮ ਜੀ? ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਸ਼ੀਲਾ ਆ।
ਹਾਂਜੀ ਸ਼ੀਲਾ ਜੀ, ਕੀ ਗੱਲਬਾਤ ਹੈਗੀ ਆ ਦੱਸੋ ਜੀ ਸਾਡੇ ਦਰਸ਼ਕਾਂ ਨੂੰ।
ਹਾਂਜੀ, ਗੱਲਬਾਤ ਆ ਹੈਗੀ ਕਿ ਇੱਥੇ ਪਾਣੀ ਭਰ ਜਾਂਦਾ ਆ।
ਜੀ।
ਅਸੀਂ ਕਿੰ- ਕਿੰਨੀ ਵਾਰ ਕੰਪਲੇਨ ਕੀਤੀ ਆ।
ਅ, ਕਿਹਨਾਂ ਨੂੰ ਕੀਤੀ ਕੰਪਲੇਨ ਹੈ?
ਕੋਈ ਐਮਸੀ ਨੂੰ ਕੀਤੀ ਕੰਪਲੇਨ।
ਠੀਕ ਹੈ ਜੀ, ਕੌਣ ਨੇ ਐਮਸੀ ਨੇ?
ਹਾਂਜੀ, ਐਮਸੀ ਰਮੇਸ਼ ਸੋਂਦੀ।
ਰਮੇਸ਼ ਸੋਂਦੀ ਜੀ।
ਹਾਂਜੀ, ਉਹਨਾਂ ਨੂੰ ਕਿਹਾ, ਮਤਲਬ ਅਸੀਂ ਕਿਹਾ ਵੀ ਕਿ ਆ ਕੇ ਮਤਲਬ ਸਫਾਈ ਕਰ ਦਿਓ ਇੱਥੇ।
ਹਾਂਜੀ। ਜੀ।
ਸਾਡੇ ਨਿੱਕੇ ਨਿੱਕੇ ਨਿਆਣੇ ਹੈਗੇ, ਇਹਦੇ ਵਿੱਚ ਪੈਰ ਚੱਲ ਜਾਂਦਾ ਵਿੱਚ ਨਿਆਣਿਆਂ ਦਾ ਸਾਡੇ।
ਜੀ। ਜੀ।
ਹਾਂ, ਨਿਆਣੇ ਡਿੱਗ ਪੈਂਦੇ ਹੈਗੇ, ਸਾਨੂੰ ਪ੍ਰੋਬਲਮ ਹੁੰਦੀ ਹੈਗੀ।
ਠੀਕ ਹੈ
ਤੋ ਸਾਨਾ ਦੀ ਸਾ- ਸਾਨੂੰ ਇਹੀ ਸਾਨੂੰ ਇਹੀ ਹੈਗੀ ਆ ਕਿ ਇੱਕਦਮ ਸਫਾਈ, ਮਤਲਬ ਸਫਾਈ ਕਰਾਏ ਸਾਰਾ ਸਾਰੀ ਜਗ੍ਹਾ। ਇਹਨਾਂ ਇਹਨੀ ਵੀ ਮਤਲਬ ਇਹਨੀ ਵੀ ਸਾ- ਸਾਰਾ ਸਹੀ ਕਰਵਾਏ।
ਜੀ।
ਹਾਂ, ਪੂਰੀ ਸੜਕ ਕੰਪਲੀਟ ਕਰਵਾਏ। ਸਾਡੇ ਬੱਚੇ ਔਖੇ ਹੁੰਦੇ ਹੈਗੇ।
ਜੋ ਸੜਕ ਹੈ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਹਾਦਸਾ ਹੋ ਸਕਦਾ ਹੈਗਾ, ਜਿਸ ਤਰ੍ਹਾਂ ਕਿ ਦੱਸ ਰਹੇ ਨੇ।
ਹਾਂਜੀ, ਸਾਡੀ ਇਹੀ ਹੈਗੀ ਕਿ ਬੇਨਤੀ, ਪਲੀਜ਼ ਇਹਨੂੰ ਥੋੜ੍ਹਾ ਜਿਹਾ ਅੱਛੇ ਸੇ ਕਰਵਾਏ, ਕਿਉਂਕਿ ਸਾਡੇ ਨਿੱਕੇ ਨਿੱਕੇ ਨਿਆਣੇ ਹੈਗੇ।
ਜੀ।
ਸਾਡੀ ਇਹੀ ਪ੍ਰੋਬਲਮ ਹੈਗੀ ਕਿ ਇਹਨੂੰ ਬਸ ਸਹੀ ਕਰਵਾਏ ਬਸ, ਔਰ ਸਾਨੂੰ ਕੁਛ ਨਹੀਂ ਅ, ਹੈਗੇ ਕੋਈ ਪ੍ਰੋਬਲਮ।
ਜੀ। ਜੀ।
ਹੂੰ।
ਹਾਂਜੀ, ਅ, ਤੁਹਾਡਾ ਸ਼ੁਭ ਨਾਮ ਜੀ?
ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ। ਅਸ਼ੋਕ ਕੁਮਾਰ ਜੀ, ਕੀ ਕਹਿਣਾ ਚਾਹ ਰਹੇ?
ਹਾਂ, ਕਹਿਣਾ ਕਿ ਜਾਂ ਸੀਵਰੇਜ ਸਾਰੇ ਭਰ ਜਾਣ, ਸਾਡਾ ਵਿਹੜਾ ਪਾਣੀ ਨਾਲ ਭਰ ਜਾਂਦਾ ਆ।
ਜੀ।
ਗੰਦਗੀ ਸਾਰੀ ਵਿਹੜੇ ਦੇ ਅੰਦਰ ਆ ਜਾਂਦੀ ਆ।
ਜੀ। ਜੀ।
ਆਹ ਹੁਣ ਵੀ ਹੱਥ ਮਾਰਦੇ ਹਟਿਆ, ਦੇਖ ਲਓ ਸੀਵਰੇਜ ਦੇ ਵਿੱਚ।
ਜੀ।
ਹੁਣ ਵੀ ਸੀਵਰੇਜ ਦੇ ਹੱਥ ਮਾਰਦੇ ਹਟੇ, ਪੈਪ ਮਾਰਦੇ ਹਟੇ। ਆਪ
ਹਾਂ, ਇਹ ਤਾਂ
ਆਪ ਸਾਫ ਸਫਾਈ ਕਰਦੇ ਆ ਆਪ।
ਜੀ।
ਗੌਰਮੈਂਟ ਦਾ ਇਹਦੇ ਵੱਲ, ਐਮ ਸੀ ਦਾ ਕੋਈ ਇਤਰਾਜ਼ ਹੈ ਨਹੀਂ ਖਿਆਲ ਇਹਦੇ ਵੱਲ।
ਜੀ।
ਇਹ ਸਾਡੇ ਵੱਲ ਅੱਧੀ ਸੜਕ ਬਣਾ ਗਏ ਆ, ਅੱਧੀ ਛੱਡ ਗਏ ਆ ਵਿੱਚੋਂ।
ਜੀ।
ਸੜਕ ਵੀ ਬਣਾਉਣੀ, ਸਾਡੀ ਇਹ ਬੇਨਤੀ ਹੈ ਵੀ ਸੜਕ ਵੀ ਬਣਾਉਣ,
ਜੀ।
ਸੀਵਰੇਜ ਵੀ ਚਾਲੂ ਕਰਨ, ਪੈਪ ਜਿਹੜੇ ਆ ਜਾਮ ਹੋ ਜਾਂਦਾ ਵਿੱਚੋਂ। ਸਾਡੇ ਸਫਾਈ ਕਰਮਚਾਰੀ ਕੋਈ ਨਹੀਂ ਆਉਂਦਾ ਸਾਡੇ ਮੁਹੱਲੇ ਦੇ ਵਿੱਚ ਸਫਾਈ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, ਸੁਮਨ।
ਸੁਮਨ ਜੀ, ਕੀ ਕਹਿਣਾ ਚਾਹ ਰਹੇ ਹੈਗੇ ਆ?
ਭਾਜੀ, ਸਾਡੇ ਸੀਵਰੇਜ ਐਨ ਬਲੋਕ ਹੋਏ ਪਏ ਆ। ਜਦੋਂ ਮੀਂਹ ਕਣੀ ਪੈਂਦਾ, ਪਾਣੀ ਭਰ ਜਾਂਦਾ, ਗਾਰਾ ਬਹੁਤ ਭਰ ਜਾਂਦੀ ਹੈਗੀ।
ਜੀ।
ਕਮਰੇ ਰਸੋਈ ਸਾਰੇ ਪਾਣੀ ਚਲਾ ਜਾਂਦਾ ਹੈਗਾ, ਗੰਦਗੀ ਬਹੁਤ ਜ਼ਿਆਦਾ। ਉਸ ਦਿਨ ਅਸੀਂ ਹੱਥ ਮਾਰ ਮਾਰ ਕੇ ਆਪ ਕੱਢਿਆ, ਕਹੀ ਨਾਲ ਵੀ ਆਪ ਸਫਾਈ ਕੀਤੀ ਹੈ।
ਜੀ।
ਇਹ ਕਰਮਚਾਰੀਆਂ ਨੂੰ ਚਾਹੀਦਾ ਕਿ ਉਹ ਸਫਾਈ ਕਰਨ।
ਜੀ।
ਉਹਨਾਂ ਦਾ ਕਿ ਉਹ ਆਉਂਦੇ ਨਹੀਂ ਹੈਗੇ। ਕਿੰਨੀ ਵਾਰੀ ਕੰਪਲੇਂਟ ਕੀਤੀ ਹੈ, ਉਹਨਾਂ ਨੇ ਕਹੀ ਸਾਫ ਸਫਾਈ ਕੀਤੀ ਹੈਗੀ ਹੈ।
ਤੁਸੀਂ ਇਹ ਕੰਪਲੇਨ ਕੀਤੀ ਸੀਗੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਕਹਿਣਾ ਚਾਹ ਰਹੇ ਹੈਗੇ?
ਇਹ ਸਾਰੇ ਸਹੀ ਹੋਣਾ ਚਾਹੀਦਾ, ਸਾਰਾ ਸਾਫ ਸਫਾਈ ਕਰਵਾਓ ਇੱਥੇ ਸਾਰਾ, ਸਾਰੇ ਮਹੱਲੇ ਦੀ ਸਾਰੇ ਪਿੱਛੇ ਸਫਾਈ ਕਰ ਜਾਂਦੇ, ਮੋਹਰੇ ਇੱਥੇ ਤਾਂ ਕਦੀ ਨਹੀਂ ਆਏ ਸਫਾਈ ਕਰਨ ਇੱਧਰ ਨੂੰ।
ਜੀ।
ਹਾਂਜੀ।
ਤੁਹਾਡਾ ਸ਼ੁਭ ਨਾਮ ਜੀ?
ਪੂਜਾ।
ਹਾਂਜੀ।
ਪੂਜਾ।
ਹਾਂਜੀ ਪੂਜਾ ਜੀ, ਕੀ ਕਹਿਣਾ ਚਾਹ ਰਹੇ ਹੈਗੇ ਆ?
ਕਹਿਣਾ ਕੀ ਚਾਹੁੰਦੇ ਅੰਕਲ ਜੀ, ਆਹ ਦੇਖੋ ਸਾਡੇ ਬੂਹੇ ਮੂਹਰੇ ਇੱਕਦਮ ਹੀ ਗਟਰ ਭਰੇ ਪਏ, ਨਾਲੇ ਦਾ ਪਾਣੀ ਬਾਹਰ ਆ ਜਾਂਦੇ ਹੈ ਨਾ।
ਜੀ।
ਮੇਰਾ ਮੁੰਡਾ ਹੁਣ ਛੋਟਾ ਜਿਹਾ ਹੈਗਾ, ਜਿਵੇਂ ਬੂਹੇ ਮੂਹਰੇ ਹੈਗਾ ਵਾ, ਹੁਣ ਉਹ ਵਿਚਾਰਾ ਹੱਥ ਮਾਰ ਕੇ ਹਟਿਆ।
ਜੀ।
ਐਮਸੀ ਆਏ ਸੀ, ਉਹਨਾਂ ਨੂੰ ਅਸੀਂ ਦਿਖਾ ਲਿਆ, ਉਹ ਕਹਿੰਦੇ ਕੰਪਲੇਨ ਪਾ ਦਿਓ। ਕਿਹਨੂੰ ਅਸੀਂ ਕੰਪਲੇਨ ਪਾਈਏ? ਸਾਨੂੰ ਇਹ ਵੀ ਦੱਸ ਕੇ ਤੇ ਜਾਣ ਕਿੱਥੋਂ ਅਸੀਂ ਕੰਪਲੇਨ ਪਾਈਏ, ਹੈ ਨਾ?
ਜੀ।
ਤੇ ਗੰਦਗੀ ਹੈਗੇ, ਸਾਡੇ ਨਿੱਕੇ ਨਿੱਕੇ ਨਿਆਣੇ ਹੈ, ਉਹ ਵੀ ਡਿੱਗ ਜਾਂਦੇ, ਹੱਥ ਮਾਰਦੇ। ਚੰਗੀ ਗੱਲ ਹੈ? ਬਿਮਾਰੀ ਸੌ ਹੈਗੀ ਹੈ। ਬੱਚਿਆਂ ਦੇ ਭਲਾਈ ਖਾਤਰ ਉਹ ਸਫਾਈ ਕਰਕੇ ਜਾਣ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਉਹਨਾਂ ਤੋਂ।
ਜੀ।
ਬਸ ਸਾਨੂੰ ਇਹੀ ਹੈਗਾ ਕਿ ਸਫਾਈ ਕਰ ਜਾਇਆ ਕਰਨ,
ਸਫਾਈ ਕਰਕੇ ਜਾਣ
ਠੀਕ।
ਪਿੱਛੇ ਉਹ ਸਫਾਈ ਕਰਕੇ ਚਲੇ ਜਾਂਦੇ ਹੈ।
ਬਸ, ਸਾਨੂੰ ਇਹੀ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਇੱਧਰ ਦਰਵਾਜ਼ੇ ਮੂਹਰੇ ਸਫਾਈ ਕरें ਬਸ।
ਜੀ। ਜੀ।
ਪਿੱਛੇ ਸਫਾਈ ਕਰ ਜਾਂਦੇ, ਗਟਰ ਸਾਫ਼ ਕਰ ਜਾਂਦੇ ਹੈ, ਸਾਡੇ ਬੂਹੇ ਮੂਹਰੇ ਕਰਦੇ ਨਹੀਂ ਹੈਗੇ।
ਪਿੱਛੇ ਕਰਦੇ ਆ ਤੇ ਇੱਧਰ ਇੱਧਰ ਨਹੀਂ ਕਰਕੇ ਜਾਂਦੇ, ਇੱਥੇ ਸਾਡੇ ਨਿੱਕੇ ਨਿੱਕੇ ਨਿਆਣੇ ਹੈਗੇ।
ਸਾਨੂੰ ਹੋਰ ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ, ਬਸ ਆਹੀ।
ਜੀ। ਠੀਕ ਹੈ ਜੀ। ਹਾਂਜੀ, ਅ, ਤੁਹਾਡਾ ਸ਼ੁਭ ਨਾਮ ਜੀ?
ਹਾਂਜੀ ਮਹਾਰਾਜ, ਕਿੰਨੇ? ਨਿਰਮਲ ਸਿੰਘ।
ਹਾਂਜੀ।
ਨਿਰਮਲ ਸਿੰਘ।
ਨਿਰਮਲ ਜੀ, ਕੀ ਕਹਿਣਾ ਚਾਹ ਰਹੇ ਹੈਗੇ ਆ?
ਆਹ ਨਾਲੀਆਂ ਬਲੋਕ ਆ, ਗਟਰ ਬਲੋਕ ਆ, ਗੰਦਗੀ ਦਾ ਪਾਣੀ ਸਾਰਾ ਘਰਾਂ 'ਚ ਵੜਦਾ ਤੇ ਬੁਰਾ ਹਾਲਤ ਬਹੁਤ ਜ਼ਿਆਦਾ।
ਜੀ। ਜੀ। ਜੀ।
ਨਿਆਣੇ ਵੀ ਤਿਲਕ ਡਿੱਗਦੇ ਆ, ਗੰਦਗੀ ਦਾ ਪਾਣੀ ਜਿੰਨਾ ਵੀ ਸਾਰਾ ਅੰਦਰਾਂ ਹੀ ਘਰਾਂ 'ਚ ਵੜੀ ਜਾਂਦਾ।
ਠੀਕ। ਜੀ, ਜਿੱਦਾਂ ਕਿ ਪਿੱਛੇ ਤੁਸੀਂ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਅ, ਜਿਹੜਾ ਸੀਵਰੇਜ ਦਾ ਪਾਣੀ ਬੈਕ ਮਾਰ ਕੇ ਅ, ਸਾਰਾ ਘਰਾਂ ਦੇ ਅੰਦਰ ਜਾ ਚੁੱਕਾ ਹੈਗਾ।
ਨਿਆਣੇ ਆਹ ਦੇਖੋ ਕਿੰਨੀ ਗੰਦਗੀ ਆ। ਦੇਖੋ ਬੈਕ ਮਾਰ ਕੇ ਗੰਦਗੀ ਦਾ ਪਾਣੀ ਘਰਾਂ ਦੇ ਵਿੱਚ ਆਈ ਜਾਂਦਾ
ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾ ਚੁੱਕੇ ਹੈਗੇ ਆ। ਸੋ ਅ,
ਤੇ ਨਿਆਣੇ ਨਿਆਣੇ ਦੇਖ ਦੇਖ ਕੇ ਪਰੇਸ਼ਾਨ ਆ, ਟੱਟੀਆਂ ਟੁੱਟੀਆਂ ਉੱਦਾਂ ਹੀ ਤੁਰੀਆਂ ਫਿਰਦੀਆਂ ਜੀ।
ਜੀ।
ਆਹ ਦੇਖੋ ਸਾਰਾ ਬਲੋਕ ਆ, ਘਾਹ ਘੂ ਸਾਰਾ ਕੋਈ ਪੜਦਾ ਨਹੀਂ, ਸਾਰੀਆਂ ਨਾਲੀਆਂ ਬਲੋਕ ਆ।
ਜੀ।
ਹਾਂਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਸਿੰਘ ਜੀ।
ਪਰਮਿੰਦਰ ਜੀ, ਕੀ ਕਹਿਣਾ ਚਾਹ ਰਹੇ ਹੈਗੇ ਆ?
ਅਸੀਂ ਵੀ ਇਹੀ ਮੰਗ ਕਰਨਾ ਚਾਹੁੰਦੇ ਵੀ ਤੁਹਾਨੂੰ ਸਾਰਿਆਂ ਨੇ ਮੁਹੱਲੇ ਵਾਲਿਆਂ ਨੇ ਦੱਸ ਹੀ ਦਿੱਤਾ ਪਹਿਲਾਂ ਵੀ ਵੀ ਗਲੀਆਂ ਅਤੇ ਸੜਕਾਂ ਦਾ ਬਹੁਤ ਬੁਰਾ ਹਾਲ ਆ ਅਤੇ ਸਾਡੇ ਮੁਹੱਲੇ ਦਾ ਜਿਹੜਾ ਸੀਵਰੇਜ ਹੈ ਉਹਦਾ ਜ਼ਿਆਦਾ ਬੁਰਾ ਹਾਲ ਆ ਕਿ ਜਦੋਂ ਮੀਂਹ ਆਉਂਦਾ ਵੀ ਮੀਂਹ ਕਣੀ ਦਾ ਪਾਣੀ ਹੈ, ਬਰਸਾਤਾਂ ਹੁਣ ਹੁੰਦੀਆਂ, ਸਾਰਾ ਪਾਣੀ ਸਾਡੇ ਘਰਾਂ 'ਚ ਵੜ ਜਾਂਦਾ ਆ ਅਤੇ ਨਾ ਨਾਲੀਆਂ ਚੱਲਦੀਆਂ ਨਾ ਵਾਸਤਾ।
ਜੀ।
ਅਤੇ ਜਦੋਂ ਮੁਹੱਲਾ ਆਪਣੇ ਜਦੋਂ ਸੜਕ ਬਣੀ ਸੀਗੀ, ਸਾਰੇ ਮੁਹੱਲੇ ਦੀ ਸੜਕ ਬਣ ਗਈ ਸੀਗੀ, ਆ ਸਿਰਫ ਇੰਨਾ ਕੁ ਟੋਟਾ ਛੱਡ ਗਏ ਆ ਮੂਹਰਿਓਂ।
ਜੀ। ਜੀ।
ਅਸੀਂ ਕਮੇਟੀ ਘਰ ਦੋ ਤਿੰਨ ਵਾਰੀ ਸਾਡੇ ਘਰ ਦੇ ਗੇੜਾ ਗੂੜਾ ਕੱਢ ਕੇ ਆ ਗਏ ਆ। ਉਹ ਜਦੋਂ ਵੀ ਜਾਂਦੇ ਵੀ ਸਾਨੂੰ ਮੋੜ ਦਿੰਦੇ, ਕਹਿੰਦੇ ਕੋਈ ਨਹੀਂ ਬਣਾਵਾਂਗੇ ਬਣਾਵਾਂਗੇ। ਕਈ ਸਾਲ ਹੋ ਗਏ ਸਾਡਾ ਰੋਡ ਇੱਦਾਂ ਹੀ ਟੁੱਟਾ ਜੀ। ਅਤੇ ਜਦੋਂ ਫਿਰ ਇਹਦਾ ਜ ਸੱਟ ਵੱਜਣ ਦਾ ਨੁਕਸਾਨ ਹੋ ਸਕਦਾ ਸਾਡੇ।
ਜੀ। ਜੀ।
ਹਾਂਜੀ।
ਤੇ ਅ, ਹੋਰ ਕੀ ਕਹਿਣਾ ਚਾਹੁੰਦੇ ਹੈਗੇ ਆ? ਕੀ ਮੰਗ ਹੈਗੀ ਹੈ ਤੁਹਾਡੀ?
ਅਸੀਂ ਤਾਂ ਇਹੀ ਕਹਿੰਦੇ ਵੀ ਸਫਾਈ ਸਫੂਈ ਵੀ ਸਾਡੇ ਮੁਹੱਲੇ ਹੋਣੀ ਚਾਹੀਦੀ ਆ, ਸੀਵਰੇਜ ਵੀ ਚੱਲਣਾ ਚਾਹੀਦਾ ਆ।
ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਵਿਸ਼ਵ ਭਾਰਤ ਟੀਵੀ ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ, thank you.